ਵਾਹਿਗੁਰੂ ਜੀ ਕਾ ਖਾਲਸਾ,
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆਪ ਸਭ ਸੰਗਤਾਂ ਨੂੰ ਪਤਾ ਹੈ, ਪਿਛਲੇ ਦਿਨੀ ਆਪਾਂ ਫਰੀਦਕੋਟ ਦੇ ਡੀਸੀ ਸਾਹਿਬ ਉਹਨਾਂ ਨੂੰ ਮੰਗ ਪੱਤਰ ਦਿੱਤਾ ਸੀ ਜੋ A I app ਨਾਲ ਸੰਬੰਧ ਸੀ, ਜੋ A I app ਤੇ ਬਹੁਤ ਸਾਰੀਆਂ ਸਾਡੇ ਬੱਚਿਆਂ ਦੀਆਂ ਬੱਚੀਆਂ ਦੀਆਂ ਜੋ ਅਸ਼ਲੀਲ ਵੀਡੀਓ ਬਣ ਰਹੀਆਂ ਕਾਫੀ ਚਿਰ ਤੋਂ, ਔਰ ਉਸ ਤੋਂ ਬਾਅਦ ਸਾਡੇ ਧਾਰਮਿਕ ਭਾਵਨਾ ਨੂੰ ਠੇਸ ਪਹੁੰਚੀ ਹੈ, ਸਾਡੇ ਹਿਰਦੇ ਜਿਹੜੇ ਬਲੂੰਦਰੇ ਗਏ ਸਿੱਖਾਂ ਦੇ। ਸੋ ਜੋ ਦਰਬਾਰ ਸਾਹਿਬ ਨੂੰ ਢਹਿੰਦਾ ਵਿਖਾਇਆ ਹੈ ਔਰ ਨਾਲ ਹੀ ਸ਼ਹੀਦਾਂ ਦੀਆਂ ਫੋਟੋਆਂ ਤੇ ਅਟੈਕ ਕੀਤੇ ਜਾ ਰਹੇ ਨੇ। ਸੰਤ ਗਿਆਨੀ ਬਾਬਾ ਜਰਨੈਲ ਸਿੰਘ ਭਿੰਡਰਾਂ ਵਾਲੇ ਤੇ ਭਾਈ ਅਮਰੀਕ ਸਿੰਘ ਦੀ ਫੋਟੋ ਨੂੰ ਜੋੜ ਕੇ ਵੀ ਇੱਕ ਅਸ਼ਲੀਲ ਵੀਡੀਓ ਬਣਾਈ ਹੈ ਔਰ ਹੋਰ ਵੀ ਬਹੁਤ ਸਾਰੀਆਂ ਵੀਡੀਓ ਆ ਰਹੀਆਂ। ਇਹਦੇ ਸੰਬੰਧੀ ਜੋ ਅਸੀਂ ਛੇ ਤਰੀਕ ਨੂੰ ਭੁੱਖ ਹੜਤਾਲ ਫਰੀਦਕੋਟ ਐਲਾਨ ਕੀਤਾ ਸੀ, ਸੋ ਮੈਂ ਆਪਣੇ ਵੱਲੋਂ ਇੰਟਰਨੈਸ਼ਨਲ ਸੰਤ ਸਮਾਜ ਜ਼ਿਲ੍ਹਾ ਪ੍ਰਧਾਨ ਫਰੀਦਕੋਟ ਅਤੇ ਯੂਨਾਈਟਡ ਅਕਾਲੀ ਦਲ ਸ਼ਹਿਰੀ ਪ੍ਰਧਾਨ ਫਰੀਦਕੋਟ ਹੁੰਦਿਆਂ ਮੈਂ ਆਪਣੇ ਵੱਲੋਂ ਛੇ ਤਰੀਕ ਨੂੰ ਸਾਢੇ ਨੌ ਵਜੇ ਭਾਈ ਕਨ੍ਹਈਆ ਚੌਂਕ ਉੱਥੇ ਭੁੱਖ ਹੜਤਾਲ ਤੇ ਬੈਠਣ ਜਾ ਰਿਹਾ ਤੇ ਲੋਕਾਂ ਦੀ ਸ਼ਕਤੀ ਦੀ ਲੋੜ ਹੈ, ਇਹ ਸਾਰਿਆਂ ਦਾ ਮੁੱਦਾ ਹੈ, ਸਾਰੇ ਸਾਥ ਦੇਵੋ ਜੀ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ A I app ਦੇ ਨਾਲ ਸ੍ਰੀ ਦਰਬਾਰ ਸਾਹਿਬ ਨੂੰ ਢਹਿੰਦਾ ਦਿਖਾਇਆ ਗਿਆ, ਉੱਥੇ ਹੀ ਸਾਡੇ ਸ਼ਹੀਦ ਸਿੰਘਾਂ ਦੀਆਂ ਅਸ਼ਲੀਲ ਵੀਡੀਓ ਬਣਾ ਕੇ ਸੋਸ਼ਲ ਮੀਡੀਆ ਤੇ ਪਾਈਆਂ। ਸੋ ਪਿਛਲੇ ਦਿਨੀ ਅਸੀਂ ਬਾਬਾ ਮਨਪ੍ਰੀਤ ਸਿੰਘ ਜੀ ਫਰੀਦਕੋਟ ਇਹਨਾਂ ਦੇ ਨਾਲ ਜਾ ਕੇ ਫਰੀਦਕੋਟ ਡੀਸੀ ਸਾਹਿਬ ਨੂੰ, ਮੈਡਮ ਜੀ ਨੂੰ ਅਸੀਂ ਇੱਕ ਮੰਗ ਪੱਤਰ ਦਿੱਤਾ ਸੀ ਕਿ A I app ਜਿਹੜਾ ਬੰਦ ਹੋਵੇ। ਸੋ ਉਸ ਦੌਰਾਨ ਪ੍ਰਸ਼ਾਸਨ ਨੇ, ਡੀਸੀ ਨੇ ਕੋਈ ਐਕਸ਼ਨ ਨਹੀਂ ਲਿਆ A I app ਦੇ ਸੰਬੰਧੀ। ਇਸ ਕਰਕੇ ਕੱਲ ਨੂੰ ਛੇ ਤਰੀਕ ਬਾਬਾ ਮਨਪ੍ਰੀਤ ਸਿੰਘ ਜੀ ਫਰੀਦਕੋਟ ਵਾਲੇ ਭੁੱਖ ਹੜਤਾਲ ਤੇ ਬੈਠਣਗੇ। ਅਸੀਂ ਸਾਰੇ ਹੀ ਸਿੰਘ ਗੁਰੂ ਕੀਆਂ ਲਾਡਲੀਆਂ ਫੌਜਾਂ, ਦਲ ਪੰਥ ਬੁੱਢਾ ਦਲ ਇਹਨਾਂ ਦੇ ਨਾਲ ਖੜੇ ਆ, ਮੋਢੇ ਨਾਲ ਮੋਢਾ ਲਾ ਕੇ, ਕਿਉਂਕਿ ਸ੍ਰੀ ਦਰਬਾਰ ਸਾਹਿਬ ਢਹਿੰਦਾ ਦਿਖਾਉਣਾ, ਸ਼ਹੀਦ ਸਿੰਘਾਂ ਦੀਆਂ, ਗੁਰੂਆਂ ਦੀਆਂ ਫੋਟੋਆਂ ਤਸਵੀਰਾਂ ਦੇ ਨਾਲ A I ਦੇ ਨਾਲ ਗਲਤ ਅਸ਼ਲੀਲ ਵੀਡੀਓ ਬਣਾਉਣੀਆਂ ਬਹੁਤ ਹੀ ਮੰਦਭਾਗੀ ਹੈ। ਸਿੱਖ ਕੌਮ ਦੇ ਵਿੱਚ ਬਹੁਤ ਹੀ ਇਹ ਵੱਡਾ ਦੁੱਖ ਜ਼ਾਹਰ ਹੁੰਦਾ ਹੈ। ਸੋ ਅਸੀਂ ਕੱਲ ਨੂੰ ਪ੍ਰਸ਼ਾਸਨ ਨੂੰ ਬੇਨਤੀ ਕਰਦੇ ਹਾਂ, ਸਾਢੇ ਨੌ ਵਜੇ ਭਾਈ ਕਨ੍ਹਈਆ ਚੌਂਕ ਫਰੀਦਕੋਟ ਵਿਖੇ ਲੰਮੇ ਸਮੇਂ ਲਈ ਬਾਬਾ ਮਨਪ੍ਰੀਤ ਸਿੰਘ ਜੀ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਬੈਠੇ ਆ। ਆਓ ਬਾਬਾ ਮਨਪ੍ਰੀਤ ਸਿੰਘ ਜੀ ਭੁੱਖ ਹੜਤਾਲ ਤੇ ਬੈਠਣਗੇ, ਅਸੀਂ ਸਾਰੇ ਨਾਲ ਇਹਨਾਂ ਦਾ ਸਹਿਯੋਗ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। A I app ਜੋ ਘਟਨਾਵਾਂ ਦੇ ਵਿੱਚ ਆ ਰਿਹਾ ਹੈ, ਬਹੁਤ ਹੀ ਸਰਕਾਰਾਂ ਦੀ ਕਾਨੂੰਨੀ ਹਰਕਤ ਹੈ ਇਹ। ਇਹ ਸਰਕਾਰਾਂ ਹੀ ਬਣਾਉਂਦੀਆਂ ਤੇ ਸਰਕਾਰਾਂ ਹੀ ਚਲਾਉਂਦੀਆਂ ਹਨ। ਬਹੁਤ ਵੀਡੀਓ ਆ ਗਈਆਂ ਹੈਗੀਆਂ, ਧਾਰਮਿਕ ਵੀਡੀਓ ਆ ਗਈਆਂ, ਸਾਡੇ ਗੁਰੂ ਸਾਹਿਬਾਨਾਂ ਦੀ ਆ ਗਈਆਂ, ਜਿਨ੍ਹਾਂ ਦੀਆਂ ਅਸ਼ਲੀਲ ਵੀਡੀਓ ਬਣਾ ਬਣਾ ਕੇ ਇੰਟਰਨੈਟ ਤੇ ਆ ਰਹੀਆਂ ਨੇ। ਹਰ ਰੋਜ਼ ਨਵੀਂ ਤੋਂ ਨਵੀਂ ਵੀਡੀਓ, ਸੰਤ ਜਰਨੈਲ ਭਿੰਡਰਾਂ ਵਾਲੇ ਉਹਨਾਂ ਦੀ ਵੀਡੀਓ ਬਹੁਤ ਹੀ ਵਾਇਰਲ ਹੋ ਚੁੱਕੀਆਂ ਨੇ। ਕਿਤੇ ਕੁਝ ਦਿਖਾ ਰਹੇ ਨੇ, ਕਿਤੇ ਕੁਝ ਦਿਖਾ ਰਹੇ ਨੇ। ਪਰ ਅਸੀਂ ਪ੍ਰਸ਼ਾਸਨ ਤੋਂ ਮੰਗ ਕਰਦੇ ਹਾਂ ਇਸ ਐਪ ਦੇ ਉੱਤੇ ਰੋਕ ਲਾਈ ਜਾਵੇ ਤੇ ਕੱਲ ਨੂੰ ਸਵੇਰੇ ਸਾਢੇ ਦਸ ਵਜੇ ਸਾਡੇ ਬੜੇ ਅਤੀ ਸਤਿਕਾਰਯੋਗ ਸਾਢੇ ਨੌ ਵਜੇ ਫਰੀਦਕੋਟ ਵਿਖੇ ਭਾਈ ਕਨ੍ਹਈਆ ਚੌਕ ਸਾਡੇ ਭਾਈ ਮਨਪ੍ਰੀਤ ਸਿੰਘ ਖਾਲਸਾ ਫਰੀਦਕੋਟ ਭੁੱਖ ਹੜਤਾਲ ਤੇ ਬੈਠਣਗੇ ਤੇ ਸਾਰੀਆਂ ਹੀ ਜਥੇਬੰਦੀਆਂ ਨੂੰ ਅਸੀਂ ਸਾਰੀਆਂ ਜਥੇਬੰਦੀਆਂ ਸਹਿਯੋਗ ਮੰਗਦੇ ਹਾਂ ਤੇ ਨਾਲ ਮੋਢੇ ਨਾਲ ਮੋਢਾ ਲਾ ਖੜਨ ਤੇ ਲੰਮੇ ਸਮੇਂ ਲਈ ਆਪਾਂ ਇਹ ਭੁੱਖ ਹੜਤਾਲ ਜਿਹੜੀ ਹੈਗੀ ਆ, ਇਸ ਆਈ ਐਪ ਨੂੰ ਬੰਦ ਕੀਤਾ ਜਾਵੇ।
ਸਾਢੇ ਨੌ
ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ। ਜੈਕਾਰਾ ਜਾਵੇ, ਨਿਹਾਲ ਹੋ ਜਾਵੇ, ਫਤਿਹ ਪਾਵੇ। ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।